ਐਸੋਸੀਏਸ਼ਨ ਵੱਲਾ ਸਬਜ਼ੀ ਮੰਡੀ ਦੇ ਜਨਰਲ ਹਾਊਸ ਦੀ ਮੀਟਿੰਗ ਕਨਵੈ ਕੀਤੀ ਹੈ ਜੀ ਜਦੇ ਅੰਦਰ ਇੱਕ ਯੂਨੀਨਮਸ ਡਿਸੀਜਨ ਦਿੱਤਾ ਗਿਆ ਜੀ ਕਿ ਅਗਲਾ ਜਿਹੜੇ ਟੈਨਯੂਰ ਹੈ 2 ਸਾਲ ਦਾ ਜਦੇ ਅੰਦਰ ਵੱਲਾ ਸਬਜ਼ੀ ਮੰਡੀ ਦੇ ਪ੍ਰਧਾਨ ਦੀ ਚੋਣ ਹੋਣ ਗਿਆ ਉਹਦੀ ਡੇਟ ਜਿਹੜੀ ਹੈ 29 ਮਾਰਚ 2025 ਡਿਕਲੇਅਰ ਕੀਤੀ ਗਈ ਹੈ ਔਰ ਪੀਰੀਅਡ ਆਫ 2 ইয়ারਸ ਸਭ ਕਿਹੜੇ ਕਿਹੜੇ ਮੁੱਦਿਆਂ ਤੇ ਅੱਜ ਜਿਹੜੀ ਹੈ ਸਾਰਿਆਂ ਦੀ ਚर्चा ਹੋਈ ਹੈ ਮੇਨ ਸਾਡਾ ਵੱਲਾ ਸਬਜ਼ੀ ਮੰਡੀ ਦਾ ਮੁੱਦਾ ਜਿਹੜਾ ਹੈ ਜੀ ਹਮੇਸ਼ਾ ਪਿਛਲੇ ਕਾਫੀ ਸਾਲਾਂ ਤੋਂ ਡਿਵੈਲਪਮੈਂਟ ਹੈ ਜੀ ਡਿਵੈਲਪਮੈਂਟ ਇੱਥੇ ਅਸੀਂ ਬਹੁਤ ਮਤਲਬ ਕਨਸਿਡਰਿੰਗ ਕਿ ਐਡੀ ਵੱਡੀ ਮੰਡੀ ਹੈ ਪੰਜਾਬ ਦੀ ਸਭ ਤੋਂ ਵੱਡੀ ਮੰਡੀ ਹੈ ਬਟ ਪੰਜਾਬ ਚ ਮੇਰਾ ਕਹਿਲ ਸਭ ਤੋਂ ਪਿਛੜੀ ਹੋਈ ਮੰਡੀ ਹੈਗੀ ਹੈ ਇਸ ਕਰਕੇ ਡਿਵੈਲਪਮੈਂਟ ਦੇ ਮੁੱਦੇ ਦੇ ਉੱਤੇ ਜਨਰਲ ਹਾਊਸ ਦੀ ਬਹੁਤ ਸਾਰੇ ਇਸ਼ੂਜ਼ ਸਿੱਗੇ ਜਿਹੜੇ ਅੱਜ ਪਾਸ ਕੀਤੇ ਗਏ ਨੇ ਔਰ ਅਗਲੇ 2 ਸਾਲਾਂ ਦੇ ਅੰਦਰ ਮੇਨ ਅਜੰਡਾ ਜਿਹੜਾ ਰਹੇਗਾ ਡਵੈਲਪਮੈਂਟ ਦਾ ਰਹੇਗਾ ਜੀ ਸਰ ਹਦਾਇਤਾਂ ਜਿਹੜੀਆਂ ਵਾਂ ਵੋਟਾਂ ਤੇ ਸਾਥ ਨੂੰ ਮੰਡੀ ਦੇ ਵਿੱਚ ਹੋ ਜਾਂਦੀਆਂ ਉਹ ਹਦਾਇਤਾਂ ਬਾਰੇ ਸੰਖੇਪ ਹੈ ਤਾਂ ਵੋਟਾਂ ਜਿਹੜੀਆਂ ਹੋਣ ਜਾ ਰਹੀਆਂ ਨੇ ਜੀ ਕਿ ਇਹ ਦੇ ਅੰਦਰ ਨਾਮੀਨੇਸ਼ਨ ਜਿਹੜੀ ਫਾਈਲ ਕਰਨੀ ਹੈਗੀ ਹੈ ਜਿਹੜੀ ਡੇਟ ਆਫ ਨਾਮੀਨੇਸ਼ਨ ਡਿਕਲੇਅਰ ਕੀਤੀ ਹੋਈ ਹੈ 24 ਤਰੀਕ ਮੰਡੇ ਤੋਂ ਤੁਸੀਂ ਆਪਣੀ ਨਾਮੀਨੇਸ਼ਨ ਫਾਈਲ ਕਰ ਸਕਦੇ ਹੋ ਰਿਜੈਕਸ਼ਨ ਆਬਜੈਕਸ਼ਨਸ ਦੇ ਦੋ ਦਿਨ ਦਿੱਤੇ ਜਾਂਦੇ ਨੇ ਜੋ ਨਾਰਮਲ ਪ੍ਰੈਕਟਿਸਿਸ ਹੈਗੀਆਂ ਨੇ 26 ਤਰੀਕ ਤੱਕਨ ਵਿਡਰੋਅਲ ਦੀ ਵੀ ਡੇਟ ਅਗੀ ਹੈ ਉਸ ਤੋਂ ਬਾਅਦ 29 ਤਰੀਕ ਨੂੰ ਜਨਰਲ ਇਲੈਕਸ਼ਨ ਹੋ ਜਾਏਗੀ ਸਰ ਆਪ ਜੀ ਵੱਲੋਂ ਇਹ ਚੰਗਾ ਮੈਸੇਜ ਜੜਾ ਕੇ ਸੁਣਿਆ ਮੈਸੇਜ ਸਾਡਾ ਸਰ ਸਾਰਿਆਂ ਨੂੰ ਇਹੀ ਹੈਗਾ ਕਿ ਜੀ ਅੰਡਰ 1 ਫਲੈਗ ਅਸੀਂ ਰਵਾਂਗੇ ਬਿਕੋਜ਼ ਇਟ ਇਜ਼ ਨਾਟ ਅ ਪੋਲਿਟੀਕਲ ਆਰਗੇਨਾਈਜੇਸ਼ਨ ਸਾਡੀ ਇੱਕ ਬੜੀ ਆ ਅੱਛੀ ਮਤਲਬ ਪਿਛਲੇ ਬੜੇ ਸਾਲਾਂ ਤੋਂ ਬੜੀ ਪੁਰਾਣੀ ਐਸੋਸੀਏਸ਼ਨ ਹੈਗੀ ਹੈ ਔਰ ਇੱਥੇ ਬੜੇ ਅੱਛੇ ਮਾਹੌਲ ਦੇ ਅੰਦਰ ਇੱਕ ਐਜ਼ ਅ ਫੈਮਿਲੀ ਐਲੈਕਸ਼ਨ ਲੜੀ ਜਾਂਦੀ ਹੈ ਸੋ ਇਹਦੇ ਅੰਦਰ ਕੋਈ ਆਊਟਸਾਈਡਰ ਨਾ ਇਨਵੋਲ ਹੋਵੇ ਇਹ ਇੱਕ ਜਨਰਲ ਹਾਊਸ ਦੀ ਔਰ ਓਨਲੀ ਫਾਰ ਮੈਂਬਰਸ ਐਲੈਕਸ਼ਨ ਹੈਗੀ ਹੈ ਔਰ ਜਿਹਦੇ ਅੰਦਰ ਇੱਕ ਫੈਮਿਲੀ ਮੈਂਬਰ ਹੀ ਅੱਗੇ ਆਏਗਾ ਔਰ ਲੀਡ ਕਰੇਗਾ ਪਰ ਤਾਂ ਕਿ ਤੋਂ ਬਾਅਦ ਜਿਹੜੀ ਹੈ ਕਮੇਟੀ ਵੀ ਬਣੇਗੀ ਜੀ ਕੋਈ ਜ਼ਿਆਦਾ ਹਾਂਜੀ ਇੱਕ 11 ਮੈਂਬਰ ਕਮੇਟੀ ਬਣਾਈ ਜਾਏਗੀ ਜਿਹਦੇ ਜੋ ਪ੍ਰਧਾਨ ਔਰ ਜਨਰਲ ਸੈਕਟਰੀ ਦੇ ਨਾਲ बिकॉज ਇਹ ਵੀ ਅੱਜ ਅਨਾਉਂਸ ਕੀਤਾ ਗਿਆ ਔਰ ਇੱਕ ਜਨਰਲ ਹਾਊਸ ਵਿੱਚ ਪਾਸ ਕੀਤਾ ਗਿਆ ਕਿ ਇੱਕ ਰਿਪਰੈਜ਼ੈਂਟੇਸ਼ਨ बिकॉज ਸਾਡੀ ਮੰਡੀ ਅੱਜ 100 ਪਲੱਸ ਏਕੜਸ ਫੈਲੀ ਹੋਈ ਹੈ ਉਹਦੇ ਅੰਦਰ ਕਾਫੀ ਏਰੀਆਸ ਸਿਗੇ ਜਿਹੜੇ ਕੋਈ ਰਿਪਰੈਜ਼ੈਂਟਡ ਨਹੀਂ ਸਿਗੇ ਸੋ ਹਰ ਜਿਹੜੇ ਮੰਡੀ ਦੇ ਅੰਦਰ ਅਸੀਂ ਇਹਨਾਂ ਨੂੰ ਸ਼ੈਡਸ ਵਿੱਚ ਵੰਡਿਆ ਹੋਇਆ ਜੀ ਹਰ ਸ਼ੈਡ ਤੋਂ ਇੱਕ ਇੱਕ ਦੋ ਦੋ ਬੰਦਿਆਂ ਦੀ ਰਿਪਰੈਜ਼ੈਂਟੇਸ਼ਨ ਦਿੱਤੀ ਜਾਏਗੀ ਔਰ ਉਹਨੂੰ ਲੀਡ ਕਰਨਗੇ देखो यार ਸਾਡੀ ਹਾਊਸ ਦੀ ਮੀਟਿੰਗ ਸੀ ਬੜੇ ਹੀ ਸਤਜੇ ਢੰਗ ਨਾਲ ਚੇਅਰਮੈਨ ਸਾਹਿਬ ਦੀ ਅਜ ਦੀ ਦੇ ਵਿੱਚ ਹੋਈ ਆ ਕਿਉਂਕਿ ਸਾਡੀ ਪਿਛਲੇ 5-6 ਸਾਲ ਤੋਂ ਚੋਣ ਨਹੀਂ ਹੋਈ ਐਰ ਕੀ ਅੱਜ ਡਿਸੀਜਨ ਲਿਆ ਗਿਆ ਵਾ ਬੜੇ ਸਤਜੇ ਢੰਗ ਨਾਲ ਸਾਰੇ ਆਰਤੀ ਭਰਾਵਾਂ ਨੇ ਸਹਿਜਾ ਦਿੱਤੇ ਆਪੋ ਆਪਣੇ ਰੱਖੇ ਆ ਤੇ ਸਰਵਸੰਮਤੀ ਨਾਲ ਮਤਾ ਪਾਸ ਕੀਤਾ ਗਿਆ ਅਗਲੀ ਇਲੈਕਸ਼ਨ ਸਾਡੀ 29 ਨੂੰ ਚੋਣ ਹੋਣੀ ਆ ਤੇ 29 ਨੂੰ ਹੀ ਰਿਜ਼ਲਟ ਅਨਾਉਂਸ ਹੋਣਾ ਸਮਝੋ ਕਿਹੜੇ ਕਿਹੜੇ ਮੁੱਦਿਆਂ ਤੇ ਅੱਜ ਜਿਹੜੇ ਵਿਚਾਰ ਹੋਏ ਦੇਖੋ ਜੀ ਵਿਚਾਰ ਮੰਡੀ ਦੇ ਸਾਡੇ ਬੜੇ ਐ ਮੁੱਦੇ ਆ ਸਾਰੇ ਮੁੱਦਿਆਂ ਤੇ ਬੜੇ ਸਰਬਸੰਮਤੀ ਦੇ ਨਾਲ ਸਾਡੀ ਸਹਿਮਤੀ ਹੋਈ ਆ ਕਿ ਮੰਡੀ ਚ ਸਾਰੇ ਮੁੱਦੇ ਹੀ ਨੇ 21 ਸਾਲ ਤੋਂ ਮੰਡੀ ਜਿਹੜੀ ਆ ਇੱਥੇ ਸ਼ਿਫਟ ਹੋ ਕੇ ਆਈ ਆ ਉਸ ਤੋਂ ਬਾਅਦ ਕੋਈ ਵੀ ਕਿਸੇ ਕਿਸਮ ਦੀ ਕੋਈ ਪ੍ਰੋਗਰੈਸ ਨਹੀਂ ਹੋਈ ਉਹ ਸਾਰੇ ਹੀ ਮੁੱਦਿਆਂ ਤੇ ਅੱਜ ਬੜੀ ਸੱਜੇ ਢੰਗ ਦੇ ਨਾਲ ਬਹਿਸ ਹੋਈ ਆ ਉਹਦੇ ਨਾਲ ਉਹਨੂੰ ਅੱਗੇ ਰੱਖ ਕੇ ਹੀ ਆਪਾਂ ਚੋਣਾ ਹੋ ਰਹੀਆਂ ਜੀ ਜੇ ਸੀ ਐਸ ਆਰ ਸੀ ਸਿਰਫ ਇਹਦਾ ਤਾਂ ਆਉਣ ਵਾਲੇ ਸਮੇਂ 'ਚ ਮੰਡੀ ਦੇ ਤੁਹਾਨੂੰ ਲੱਗਦਾ ਕਿ ਕੰਮ ਹੋਊਗੇ ਸਾਰੇ ਕਿਉਂਕਿ ਜਰ ਸਭ ਤੋਂ ਪਹਿਲਾਂ ਸਰਬਸੰਮਤੀ ਨਾਲ ਮਤਾ ਇਹ ਪਾਸ ਕੀਤਾ ਗਿਆ ਕਿ ਕੈਂਡੀਡੇਟ ਜਿੰਨੇ ਮਰਜ਼ੀ ਖੜੋਣ ਪ੍ਰਧਾਨ ਇੱਕ ਹੀ ਬਣਨਾ ਜੋ ਵੀ ਆਉਣ ਵਾਲੇ ਸਮੇਂ 'ਚ ਕੰਮ ਹੋਣਗੇ ਉਹ ਪ੍ਰਧਾਨ ਕੀ ਨਿਗਰਾਨ ਹੇਠ ਹੋਣਗੇ ਕੋਈ ਦੂਜੀ ਪਾਰਟੀ ਦੂਜਾ ਝੰਡਾ ਨਹੀਂ ਚੜਾਉਗੀ ਕਿਸੇ ਕਿਸਮ ਦਾ ਕੋਈ ਕੰਮ ਨਹੀਂ ਹੋਊਗਾ ਇੱਕ ਹੀ ਮਤਾ ਹੋਊਗਾ ਤੇ ਇੱਕ ਮੱਦੇ ਦੇ ਵਿੱਚ ਕੰਮ ਹੋਊਗਾ ਪ੍ਰਧਾਨ ਕੀ ਦੇ ਨਾਲ ਇੱਕ ਮੁੱਦਾ ਉੱਠਿਆ ਸੀ ਜਨਰਲ ਸੈਕਟਰੀ ਦਾ ਕਿ ਉਹ ਜਨਰਲ ਸੈਕਟਰੀ ਪ੍ਰਧਾਨ ਹੀ ਸ਼ੁਰੂ ਕਰ ਆਪਣੇ ਚੁਣੇਗਾ ਕਿ ਜਾਂ ਪੂਰੀ ਮੰਡੀ ਆੜਤੀ ਆ ਵੱਲੋਂ ਜਿਹੜਾ ਸਮਰੱਥ ਹੋਤਾ ਜਾਏਗਾ ਐਤ ਕੀ ਵਾਰੀ ਤਾਂ ਇਹ ਫਾਈਨਲ ਹੋ ਗਿਆ ਉਹ ਪ੍ਰਧਾਨ ਹੀ ਚੁਣੂਗਾ ਤੇ ਅਗਲੀ ਵਾਰ ਤੋਂ ਹੋ ਸਕਦਾ ਅਲੱਗ ਸੈਕਟਰੀ ਦੀ ਜਨਰਲ ਸੈਕਟਰੀ ਦੀ ਚੋਣ ਹੋ ਪ੍ਰਧਾਨ ਮੁਕਾਬਲੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਕੋ ਸੇਵ ਸਿੰਘ ਹੈ ਜੀ ਮੈਂ ਸਬਜ਼ੀ ਮੰਡੀ ਨਾਲ ਦੇ ਵਿੱਚ ਇੱਕ ਕਾੜ ਦਾ ਕੰਮ ਕਰਦਾ ਜੀ ਅੱਜ ਦੀ ਮੀਟਿੰਗ ਹੈ ਜੀ ਸਾਡੇ ਆਪਣੇ ਮੰਡੀ ਦਾ ਚੋਣਾ ਹੋਣੀ ਆ ਜੀ ਉਸ ਦੌਰਾਨ ਅੱਜ ਨੂੰ ਰੱਖੀ ਗਈ ਹੈ ਜੀ ਅੱਜ ਮੁੱਖ ਮਹਿਮਾਨ ਵੱਲੋਂ ਜਿਹੜੀ ਗਾਈਡਲੈਂਸ ਕਿੰਨਾ ਮਹਨਤ ਦਿੱਤੀ ਗਈ ਹੈ ਸਾਡੇ ਚੇਅਰਮੈਨ ਸਾਹਿਬ ਜੀ ਆਪਣੇ ਉਹਨਾਂ ਨਾਲ ਅੱਜ ਮੀਟਿੰਗ ਰੱਖੀ ਗਈ ਹੈ ਕਿ ਕਿਸ ਕਿਸ ਮੁੱਦਿਆਂ ਤੇ ਜਿਹੜੀ ਅੱਜ ਸਾਰ ਮੀਟਿੰਗ ਕੀਤੀ ਗਈ ਹੈ ਅੱਜ ਮੁੱਦੇ ਆ ਜੀ ਇੱਕ ਤੇ ਡੇਟ ਅਨਾਉਂਸ ਕੀਤੀ ਗਈ ਹੈ 24 ਤਰੀਕ ਨੂੰ ਆ ਵੀ ਨਾਮ ਅਨਾਉਂਸ ਕੀਤੇ ਗਏ ਜੀ ਆਪਣੇ ਫਾਰਮ ਭਰਨੇ ਆ ਤੇ 26 ਨੂੰ ਆਖਰੀ ਆ ਤੇ 29 ਤਰੀਕ ਦੀ ਆ ਜੀ ਆਪਣੀ ਲਾਸਟ ਡੇਟ ਆ ਜਿੱਦਾਂ ਆਪਣੀ ਚੋਣਾ ਦੀ ਪਰਧਾਨਗੀ ਦੇ ਵਿੱਚ ਕਿਹੜੇ ਜਿਹੜੇ ਲੋਕ ਜਾਂ ਕਿਹੜੇ ਜਿਹੜੇ ਕੈਂਡੀਡੇਟ ਖੜੇ ਹੋ ਸਕਦੇ ਆ ਇਹ ਰਵਾਜ ਰੂਟ ਦੇ ਪਰਧਾਨਗੀ ਚ ਨਾ ਆਰਥੀ ਸਭਾਣ ਕੋਈ ਵੀ ਜਿੰਨਾ ਕੋ ਮੰਡੀ ਦੀ ਆਪਣੇ ਅੰਦਰ ਪ੍ਰਾਪਰਟੀ ਆ ਪਰਸਨਲ ਦੁਕਾਨਾਂ ਵਾਲੇ ਤਾਂ ਅੱਧਾ ਕੰਮ ਕਰਦੇ ਨੇ ਉਹ ਕੋਈ ਵੀ ਚੋਣ ਲੜ ਸਕਦਾ ਕਿੰਨੀ ਤਰੀਕ ਨੂੰ ਇਲੈਕਸ਼ਨ ਹੋਏਗੀ ਤੇ ਕਿੰਨੇ ਨੂੰ 22 ਤਰੀਕ ਨੂੰ ਮੈਂ ਦੱਸਿਆ ਜੀ ਇਲੈਕਸ਼ਨ ਦੇ ਫਾਰਮ ਭਰਨੇ ਆ ਜੀ 26 ਤਰੀਕ ਨੂੰ ਕਾਗਜ਼ ਚੁੱਕਣ ਦੀ ਆ ਤੇ 29 ਤਰੀਕ ਤੱਕ ਚੋਣਾ ਹੋ ਜਾਣੀ ਹੈ ਜੀ ਫਾਈਨਲ ਹੈ ਜੀ ਕੀ ਕਾਰਨ ਦੇ ਆ ਕਿ ਪਿਛਲੇ ਲੰਬੇ ਸਮੇਂ ਤੋਂ ਮੰਡੀ ਦੇ ਵਿਕਾਸ ਕਰਦੀ ਜਿਹੜੇ ਧੂਰੇ ਵਿਕਾਸ ਕਰਦਾ ਕਰੀਏ ਜੀ ਸਾਡੀ ਆਪਸੀ ਟੀਮ ਨਹੀਂ ਬਣ ਪਾਈ ਇਹਦੇ ਵਾਸਤੇ ਤਾਂ ਹੁਣ ਚਲੋ ਸਾਨੂੰ ਯਾਰ ਕੀ ਮੌਕਾ ਮਿਲੇਗਾ ਮਹਾਰਾਜ ਕਿਰਪਾ ਕਰੇਗਾ ਤੇ ਆਪਾਂ ਸਾਰੇ ਕੰਮਕਾਰ ਕਰਾਵਾਂਗੇ ਜੀ ਹੁਣ ਕਿਸੇ ਦੇ ਦੂਸ਼ਨ ਬਾਲ ਨਹੀਂ ਕੀ ਕਰਨੀ ਜੋਨੇ ਨਹੀਂ ਕਰਾਇਆ ਤੇ ਜਾਣੀ ਕਰਾਇਆ ਜੇ ਯਾਰ ਕੀ ਸਾਰੇ ਜਾਣੇ ਆਪਾਂ ਨੂੰ ਸਹਿਯੋਗ ਦੇਣਗੇ ਆਪਾਂ ਕੇ ਆ ਕੇ ਤਾਪ ਖਣਾਵਾਂਗੇ ਸਾਰੇ ਕੌਮੀ ਛੰਡੇ ਦੀ ਗੱਲ ਕਰੀਏ ਤਾਂ ਮੱਡਾ ਵੱਲਾ ਸਬਜ਼ੀ ਮੰਡੀ ਦੇ ਵਿੱਚ ਤਿੰਨ ਚਾਰ ਕੌਮੀ ਛੰਡੇ ਜਿਹੜੇ ਲਹਿਰਾਏ ਜਾਂਦੇ ਆਉਣ ਵਾਲੇ ਸਮੇਂ 'ਚ ਅਗਰ ਤੁਹਾਨੂੰ ਪ੍ਰਧਾਨਗੀ ਦਾ ਥਾਪੜਾ ਮਿਲਿਆ ਵਾ ਜੇ ਤੁਸੀਂ ਪ੍ਰਧਾਨ ਬਣ ਜਾਂਦੇ ਹੋ ਤਾਂ ਕਿਤਰਾ ਦੇ ਆਉਣ ਵਾਲੇ ਸਮੇਂ 'ਚ ਇਸ ਤੇ ਵੀ ਵਿਚਾਰ ਕਰੋ ਜੀ ਬਿਲਕੁਲ ਅੱਜ ਨਾਲ ਸਾਰੀ ਇਹ ਗੱਲ ਕੀਤੀ ਗਈ ਹੈ ਵੀ ਮੰਡੀ ਦੇ ਵਿੱਚ ਇੱਕ ਹੀ ਝੰਡਾ ਝੰਡਾ ਮਤਲਬ ਇਹ ਵੀ ਇੱਕ ਝੰਡੇ ਥਲੇ ਸਾਰੇ ਕੰਮ ਕਰਾਂਗੇ ਸਾਡੇ ਅੱਜ ਤੋਂ ਪਹਿਲਾਂ ਸੀ ਵੀ ਜਦੋਂ ਇਲੈਕਸ਼ਨ ਹੋਈ ਉਸ ਤੋਂ ਬਾਅਦ ਦੋ 13 ਬਣ ਗਈਆਂ ਜੀ ਹੁਣ ਅੱਜ ਪੂਰਾ ਸਖਤ ਡਿਸੀਜਨ ਲਿਆ ਗਿਆ ਹੈ ਚੇਅਰਮੈਨ ਸਾਹਿਬ ਵੱਲੋਂ ਵੀ ਵੀ ਆਪਾਂ ਸਾਰਿਆਂ ਨੇ ਇੱਕ ਝੰਡੇ ਥਲੇ ਰਹਿ ਕੇ ਸਾਰਿਆਂ ਨੇ ਇਕੱਠੇ ਕੰਮ ਕਰਨਾ ਜੀ ਉਹਨਾਂ ਸ਼ਕਤੀ ਨਾਲ ਲਾਗੂ ਵੀ ਕੀਤਾ ਜਾਏਗਾ ਜੀ ਆੜਤੀ ਜਿਹੜੀ ਯੂਨੀਅਨ ਵੱਲੋਂ ਕਿਸ ਤਰ੍ਹਾਂ ਦਾ ਜਿਹੜਾ ਅੱਜ ਦਾ ਪ੍ਰੋਗਰਾਮ ਕਿੰਨਾ ਜਿਹੜੇ ਵਿਚਾਰ ਹੋਏ ਆ ਉਹਨਾਂ ਨੂੰ ਕਿੰਧਾਕ ਸਾਂਝੇ ਰੂਪ ਦੇ ਵਿੱਚ ਜਿਹੜਾ ਵਾ ਪ੍ਰਵਾਨ ਕੀਤਾ ਜਾ ਸਾਰੇ ਨੇ ਬਹੁਤ ਸਹਿਯੋਗ ਦਿੱਤਾ ਵਾ ਸਾਰੇ ਆੜਤੀ ਸਾਹਿਬਾਨ ਆਏ ਜੀ ਉਹਨਾਂ ਨੇ ਸਾਰਿਆਂ ਸਹਿਯੋਗ ਦਿੱਤਾ ਜੀ ਆਪਾਂ ਇਲੈਕਸ਼ਨ ਦਾ ਵੀ ਤੇ ਬਹੁਤ ਸੋਹਣੀ ਤੇ ਅੱਜ ਦੀ ਮੀਟਿੰਗ ਹੋਈ ਹੈ ਜੀ ਜੇ ਤੁਹਾਨੂੰ ਪ੍ਰਧਾਨ ਜੀ ਦਾ ਸਿਹਰਾ ਪੈਂਦਾ ਤਾਂ ਉਹਨਾਂ ਨੇ ਸੰਮੇਤ ਹੀ ਵਿਕਾਸ ਕਰਦੇ ਤੁਹਾਡੇ ਲੋਕਾਂ ਦੇ ਵੱਡੇ ਦੇ ਕਰਵਾਏ ਬਿਲਕੁਲ ਜੀ ਸਾਰੇ ਵਿਕਾਸ ਕਰਦੇ ਉਹ ਨਾਲ ਐਮਐਲਏ ਸਾਹਿਬ ਨਾਲ ਜੀ ਆਪਣੇ ਉਹ ਕਹਿੰਦੇ ਤੁਸੀਂ ਅੱਗੇ ਹੋਗੇ ਕੰ ਤਾਂ ਮੈਂ ਤੁਹਾਡੇ ਨਾਲ ਜੀ ਮੰਡੀ ਦੇ ਵਿੱਚ ਸੜਕਾਂ ਦਾ ਕੰਮ ਹੋਣਾ ਵਾਲਾ ਵਾ ਚੌਂਕ ਸਾਡੇ ਬੜੇ ਨੇ ਗੰਦਗੀ ਦੇ ਕੰਟੇਰ ਲੱਗੇ ਨੇ ਉਹ ਸਾਰੇ ਕੰਮ ਹੋਣ ਵਾਲੇ ਆ ਜੀ ਉਹ ਆਪਾਂ ਗਾਹ ਹੋ ਕੇ ਕੰਮ ਕਰਵਾਵਾਂਗੇ ਦੱਸ ਕੇ ਤੇ ਅੱਜ ਦਾ ਜਿਹੜੀ ਮੀਟਿੰਗ ਰੱਖੀ ਗਈ ਉਹਦਾ ਆਪਣੇ ਘਰੋ ਸੁਜਾਦੇ ਕਸ਼ਮੀਰ ਸਿੰਘ ਗੁੱਲਾ ਸਬਜ਼ੀ ਮੰਡੀ ਸ਼ਾਪ ਨੰਬਰ 113 ਮੈਂ ਅੱਜ ਜਿਹੜੀ ਜਨਰਲ ਹਾਊਸ ਦੀ ਮੀਟਿੰਗ ਹੋਈ ਆ ਉਹਦੇ ਵਿੱਚ ਕੁਝ ਸਾਡੇ ਸਰਦਾਰ ਰਾਜਦੀਪ ਸਿੰਘ ਚੇਅਰਮੈਨ ਸਾਹਿਬ ਨੇ ਬੜੇ ਵਧੀਆ ਢੰਗ ਦੇ ਨਾਲ ਮਤੇ ਪਾਸ ਕਰਕੇ ਮਨ ਲ ਕੇ ਗਾਈਡ ਲਾਈਨ ਦਿੱਤੀ ਸਾਰੇ ਮੈਂਬਰਾਂ ਨੂੰ ਬਾਕੀ ਮੈਂ ਸਰਦਾਰ ਗੁਰਸੇਵਕ ਸਿੰਘ ਵੱਲੋਂ ਸਾਰੇ ਮੈਂਬਰ ਸਾਹਿਬਾਨ ਨੂੰ ਆਪਣੇ ਸਮੂਹ ਆਰਤੀ ਭਰਾਵਾਂ ਨੂੰ ਬੇਨਤੀ ਕਰਦਾ ਕਿ ਸਾਰੇ ਭਰਾ ਇੱਕ ਜੰਗ ਆਦਮੀ ਨੂੰ ਜੰਗ ਕੈਂਡੀਡੇਟ ਨੂੰ ਮੋਟਾ ਪਾ ਕੇ ਕਾਮਯਾਬ ਕਰੋ ਔਰ ਮੰਡੀ ਦਾ ਮਲਕੇ ਜੋ ਮੰਡੀ ਦੇ ਮੁੱਦੇ ਨੇ ਜੋ ਮੰਡੀ ਦੇ ਕੰਮ ਹੋਣ ਵਾਲੇ ਨੇ ਅਹੀ ਪਹਿਲ ਦੇ ਆਧਾਰ ਦੇਤੇ ਗੁਰਸੇਵਕ ਸਿੰਘ ਕਰਵਾ ਕੇ ਤੁਹਾਨੂੰ ਸਾਰਿਆਂ ਦੇ ਮੈਂ ਵਿਸ਼ਵਾਸ ਦਿਵਾਉਣਾ ਸਮੂਹ ਮੈਂਬਰ ਸਭਾ ਬਣਾ ਨੂੰ ਮੈਂ ਮਲਕੇ ਵਿਸ਼ਵਾਸ ਦਿਵਾ ਲਿਆ ਹੈ ਕਿ ਗੁਰਸੇਵਕ ਸਿੰਘ ਪੂਰਾ ਮਲਕੇ ਪੂਰੇ ਜੋਰ ਸ਼ੋਰ ਨਾਲ ਕੰਮ ਸਰਕਾਰ ਕੋਲੋਂ ਵੀ ਔਰ ਅਫੀਸਰਾਂ ਕੋਲੋਂ ਵੀ ਰਿਕੁਐਸਟ ਦੇ ਤੌਰ ਤੇ ਵੀ ਹਰ ਹਰ ਤਰਫੋਂ ਪੂਰਾ ਜੋਰ ਸ਼ੋਰ ਨਾਲ ਕੰਮ ਕਰਨਗੇ ਸਰ ਕਾੰਨ ਮਾਜੀ ਜਿਹੜੇ ਪਿਛਲੇ ਪ੍ਰਧਾਨ ਰਹੇ ਨੇ ਲੋਕੀਂ ਦਾ ਬੱਲਾ ਮੰਡੀ ਦੇ ਆੜਤੀਏ ਵਿੱਚ ਆਉਂਦੇ ਆ ਕਿ ਆਉਣ ਵਾਲੇ ਸਮੇਂ 'ਚ ਬਦਲਾਅ ਹੋਵੇ ਕੀ ਕਾਰਨ ਕੀ ਕੰਮਾਂ 'ਚ ਕਿਸੇ ਵੱਲੋਂ ਜਿਹੜੀ ਗਲਤ ਕੀਤੀ ਗਈ ਹੈ ਆਜ ਤੱਕ ਮੰਨਜੇ ਰਹੇ ਇਸ ਕਾਰਨ ਜਿਹੜਾ ਇਹ ਜਿਹੜਾ ਮੁੱਦੇ ਚੱਲੇ ਜਾਵੇ ਕੁਝ ਕੰਮ 'ਤੇ ਸਾਡੇ ਕੁਝ ਕਮੀਆਂ ਹੁੰਦੀਆਂ ਪ੍ਰਧਾਨਗੀ ਦੇ ਵਿੱਚ ਵੀ ਕਮੀਆਂ ਹੁੰਦੀਆਂ ਤੇ ਕੁਝ ਕਮੀਆਂ ਸਾਡੇ ਤੇ ਜਿਹੜੀ ਬੱਲਾ ਮੰਡੀ ਆ ਇਹ ਮਿਲਜੀ ਦਾ ਡੰਪ ਕਰਕੇ ਕਮੀਆਂ ਪੇਸ਼ੀਆਂ ਤੇ ਜੜੀਆਂ ਕਿ ਸਾਨੂੰ ਕੰਮ ਕਰਨ ਤੋਂ ਅੜਿਜਣ ਪਉਂਦੀਆਂ ਨੇ ਕੁਝ ਪਹਿਲੇ ਕੁਝ ਸਮੇਂ ਤੋਂ ਪਹਿਲਾਂ ਕੋਈ ਸਾਲਕ ਦੇ ਵਿੱਚ ਇਹ ਪੁਲਦੀਵਸਾਰੀ ਰੁਕੀ ਗਈ ਸੀ ਪੁਲਦੀਵਸਾਰੀ ਦੀ ਐਨਓਸੀ ਅਸੀਂ ਡਿਫੈਂਸ ਮਿਨਿਸਟਰ ਸੈਂਟਰ ਕੋਲੋਂ 3-4 ਆਰਟੀ ਭਾਰ ਰਲ ਕੇ ਅਹੀਂ ਲੈ ਕੇ ਆਇਆ ਸੀ ਐਨਓਸੀ ਉਸ ਡਿਫੈਂਸ ਮਿਨਿਸਟਰ ਸਾਹਿਬ ਨੇ ਸਾਨੂੰ ਇਹ ਵੀ ਵਿਸ਼ਵਾਸ ਦਿਵਾਇਆ ਸੀ ਕਿ ਤੁਹਾਡੀ ਜੋ ਵੀ ਕੰਮ ਹੈਗੇ ਨੇ ਚਾਰ ਦਿਵਾਰੀ ਦੇ ਚਾਰ ਦਿਵਾਰੀ ਦੇ ਨਾਲੋਂ ਸੜਕਾਂ ਦੇ ਨਾਲੋਂ ਤੁਸੀਂ ਮੇਰੇ ਕੋਲ ਆਓ ਤੇ ਤੁਹਾਡੇ ਸਾਰੇ ਐਨਓਸੀਆਂ ਜੋ ਵੀ ਤੁਹਾਨੂੰ ਦੇਣ ਵਾਲੀਆਂ ਮੈਂ ਤੁਹਾਨੂੰ ਦੇਵਾਂਗਾ ਔਰ ਤੁਸੀਂ ਤਗੜੇ ਹੋ ਕੇ ਕੰਮ ਕਰਾਓ ਅੱਜ ਦੇ ਸਿਰਫ ਆਪਣੇ ਸਮੂਹ ਮੈਂਬਰਾਂ ਦਾ ਹੀ ਸਾਨੂੰ ਸਹਿਯੋਗ ਚਾਹੀਦਾ ਹੈ ਅਗਲੇ ਸਮੂਹ ਮੈਂਬਰ ਸਾਨੂੰ ਸਹਿਯੋਗ ਦੇ ਦੇਣ ਕਿ ਅਸੀਂ ਇਹ ਕੰਮ ਨੂੰ ਪਹਿਲ ਦੇ ਆਧਾਰ ਤੇ ਐਨਓਸੀਆਂ ਵੀ ਲੈ ਆਵਾਂਗੇ ਸੜਕਾਂ ਵੀ ਬਣਵਾ ਦੇਵਾਂਗੇ ਮਤਲਬ ਕਿ ਪੂਰਾ ਕੰਮ ਕੰਪਲੀਟ ਮੰਡੀ ਦੇ ਕੰਮ ਕਰੇ ਝੋਰ-ਸ਼ੋਰ ਨਾਲ ਕਰਵਾ ਦੇਵਾਂਗੇ ਅਗਰ ਤੁਸੀਂ ਸੂਚਨ ਨੂੰ ਪ੍ਰਧਾਨ ਚੁਣਿਆ ਜਾਂਦਾ। ਸਿਮਰਨਾ ਹਰਪ੍ਰੀਤ ਸਿੰਘ ਹੈਪੀ ਸਬਜੀ ਮੰਡੀ ਬਲਾ ਇਥੇ 590 ਮੇਰੇ ਸ਼ੋਕ ਹੈ। ਦੇਖੋ ਅੱਜ ਦੀ ਹਾਊਸ ਵੇਖਣੀ ਰੱਖੀ ਹੈ ਜਿਹੜੀ ਬਹੁਤ ਵਧੀਆ ਤਰੀਕੇ ਨਾਲ ਤੇ ਬਹੁਤ ਵਧੀਆ ਸੂਝਵਾਨ ਸਾਰੇ ਜਿੰਨੇ ਮੰਡੀ ਦੇ ਸਟਾਫ ਨੇ ਉਹਨਾਂ ਨੇ ਵਧੀਆ ਤਰੀਕੇ ਨਾਲ ਕੀਤੀ ਆ ਅਸੀਂ ਤੇ ਇਹੀ ਚਾਹੁੰਦੇ ਆ ਵੀ ਜਿਹੜਾ ਵੀ ਉਮੀਦਵਾਰ ਮੈਦਾਨ ਦੇ ਵਿੱਚ ਆਉਂਦਾ ਉਹ ਜਿੱਤਣ ਤੋਂ ਬਾਅਦ ਸਾਰੀ ਮੰਡੀ ਇੱਕਜੁੱਟ ਹੋ ਕੇ ਰਵੇ ਹੋਰ ਮੰਡੀ ਦੀ ਡਿਵੈਲਪਮੈਂਟ ਬਾਰੇ ਸੋਚਣਾ ਚੰਗੇ ਤੋਂ ਚੰਗੇ ਕੰਮ ਕਰਨ ਤਾਂ ਕਿ ਜਿਹੜੇ ਅੱਗੇ ਤੋਂ ਵੀ ਜਿਹੜੇ ਹੋਰ ਕੈਂਡੀਡੇਟ ਫਲਾਉਣ ਦੇ ਚਾਹਵਾਨ ਆ ਉਹ ਵੀ ਇੱਕ ਦੂਜੇ ਸਾਥ ਦੇਣ ਕੋਈ ਇਹ ਨਾ ਸੋਚੇ ਵੀ ਨਹੀਂ ਯਾਰ ਆਪਾਂ ਇਲੈਕਸ਼ਨ ਇਹਨੇ ਚੰਗੇ ਕੰਮ ਨਹੀਂ ਕੀਤੇ ਤੇ ਮੈਂ ਇਸ ਤੋਂ ਅੱਗੇ ਹੋਰ ਵਧੀਆ ਕੰਮ ਕਰਾਂ ਉਹਦਾ ਸਭ ਨੂੰ ਸਾਥ ਦੇਣ ਤੇ ਇੱਕ ਦੂਜੇ ਦੇ ਨਾਲ ਮਿਲ ਕੇ ਚੱਲਣ ਨਹੀਂ ਤੇ ਹੀ ਕਿੰਨੇ ਵੀ ਜਿਹੜਾ ਵੀ ਆਪਣੇ ਡਵੈਲਪਮੈਂਟ ਦੀ ਗੱਲ ਸੋਚਦੇ ਸਰ ਕਿਹੜੇ ਕਿਹੜੇ ਕੰਮ ਜਿਹੜੇ ਮੰਡੀ ਦੇ ਹੋਣ ਵਾਲੇ ਆ ਤੁਹਾਡੇ ਵੱਲੋਂ ਜਿਹੜੀ ਆ ਜਿਹੜੇ ਵੀ ਕੈਂਡੀਡੇਟ ਜਿੱਤਣਗੇ ਉਹਨਾਂ ਨੂੰ ਜਿਹੜਾ ਵਾ ਇੱਕ ਅਪੀਲ ਦੇ ਤੌਰ ਤੇ ਕਿਹੜੇ ਕਿਹੜੇ ਕੰਮ ਮੰਡੀ ਦੇ ਹੋਣ ਵਾਲੇ ਆ ਕਰਵਾ ਦੇਖੋ ਜੀ ਮੰਡੀ ਦੇ ਕੰਮ ਦੇਖੀਏ ਬਹੁਤ ਜ਼ਿਆਦਾ ਹੋਣ ਵਾਲਿਆ ਦੇਖੋ ਪਹਿਲਾਂ ਤਾਂ ਸੀਵਰੇਜ ਦੀ ਬੜੀ-ਬੜੀ ਪ੍ਰੋਬਲਮ ਆ ਜਦੋਂ بارش ਹੁੰਦੀ ਆ ਤੇ ਸਾਰੇ ਹੀ ਮੰਡੀ ਦੇ ਵਿੱਚ ਪਾਣੀ ਹੀ ਪਾਣੀ ਹੋ ਜਾਂਦਾ ਦੂਜੇ ਨੰਬਰ ਤੇ ਖੜੀ ਆ ਫੜੀਆਂ ਦੀ ਬਹੁਤ ਵੱਡੀ ਸਮੱਸਿਆ ਆ ਉਹ ਸਾਰੇ ਹੀ ਜਿੰਨੇ ਬੈਠਦੇ ਚੌਂਕ ਦੇ ਵਿੱਚ ਬੈਠ ਜਾਂਦੇ ਨੇ ਉਸ ਤੋਂ ਬਾਅਦ ਲੱਗੀ ਆ ਜੀ ਉਹ ਰਸਤਾ ਨਹੀਂ ਜਾਂਦਾ ਗੱਡੀ ਲੰਘਣ ਵਾਸਤੇ ਫਿਰ ਪੀਣ ਦੇ ਪਾਣੀ ਦਾ ਮਸਲੇ ਆ ਡਿਫੈਂਸ ਦਾ ਮਸਲਾ ਵਾ ਜਦੋਂ ਆਰਮੀ ਵਾਲੇ ਜਿਹੜੇ ਮੰਡੀ ਦੇ ਸ਼ਾਪ ਨਹੀਂ ਬੰਦ ਦਿੰਦੇ ਉਹ ਬੜੇ ਬੜੀਆਂ ਪ੍ਰੋਬਲਮ ਆ ਸਾਰੇ ਇੱਕ ਦੂਜੇ ਨਾਲ ਇਕੱਠੇ ਹੋ ਕੇ ਇੱਕ ਦੂਜੇ ਦਾ ਸਾਥ ਦੇਣ ਤਾਂ ਕਿ ਮੰਡੀ ਦੀ ਡਿਵਲਪਮੈਂਟ ਹੋ ਸਕੇ